ਮੇਰਾ ਨਾਮ ਹਰਦੀਪ ਸਿੰਘ ਆ ਆਪਣੀ ਸ਼ਿਵ ਜੁਲਰ ਦੇ ਨਾਮ ਦੀ ਦੁਕਾਨ ਹੈ ਤੇ ਕੱਲ ਤੁਹਾਨੂੰ ਨੂੰ ਆਇਆ 1:30 ਵਜੇ ਨਾਲ ਤੇ ਮੜ ਕੇ ਇੱਥੇ ਦਰਖਾਸਤ ਲਗਾਤੀ ਹੈ ਤੇ ਮੁੜ ਕੇ ਮੁੰਸੀ ਸਾਹਿਬ ਦੇ ਸਾਹਮਣੇ ਵੀ ਫੇਰ ਫੋਨ ਆਇਆ ਉਹਨਾਂ ਦਾ ਕਿ ਇਹਨਾਂ ਨੇ ਰਿਕਾਰਡਿੰਗ ਕੀਤੀ ਹੈ ਤੇ ਫਿਰ ਸេរੀ ਆਣ ਕੇ ਜਦੋਂ 9:30 'ਤੇ ਦੁਕਾਨ ਖੋਲ੍ਹਣ ਲੱਗੇ ਤੇ ਗੋਲੀਆਂ ਦੇ ਨਿਸ਼ਾਨ ਤੇ ਲੱਗੇ ਪਏ ਕਿਹਦਾ ਪੁਣਾ ਹੈ ਭਾਈ ਉਹਨਾਂ ਦਾ ਕੋਈ ਨਾ ਵਾ 70 70 ਕਹਿੰਦਾ ਛਤਾਂ ਮੁੰਡੇ ਹਰ ਤੂੰ ਬੋਲਣ ਡਿਆ ਤੇ ਲੰਡਾ ਮੇਰਾ ਭਰਾ ਕਿੰਨੀ ਮੰਗ ਕੀਤੀ ਸੀ 40 ਸੀ ਹੂੰ 40 50 ਲੱਖ ਰੁਪਏ ਕਹਿੰਦਾ ਦੇ ਹੋਰ ਕੀ ਕਹਿਆ ਨਾਲ ਤਨਖੀਦ ਦਿੱਤੀ ਕੋਈ ਤੂੰ ਕੀ ਗਾਣਾ ਗੂਣਾ ਕੱਢਦਾ ਰਹੇ ਵੱਤ ਗੱਲੀਆਂ ਵਿੱਚ ਗਾਣਾ ਕੱਢਦਾ ਕੋਈ ਨਖਾਂਤ ਨਹੀਂ ਆਇਆ ਇਹ ਦੁਕਾਨ ਦਾ ਨਖਾਂਣ ਹੋ ਚੀਛੇ ਦਾ ਹੋਇਆ ਵਾ ਜਰਾ ਹੋਇਆ ਟੁੱਟ ਭੱਜੀ ਹੋਈ ਹੈ ਹੋਰ ਕੋਈ ਕੋਈ ਨਖਾਂਣ ਨਹੀਂ ਕਿਵੇਂ ਵੇਚ ਦਿਓ ਵਪਾਰੀਆਂ ਨੂੰ ਜਿੱਦਾਂ ਧਮਕੀਆਂ ਆ ਰਹੀਆਂ ਵਾ ਕੀ ਕਹਾਂ 24 ਦਾ ਵਪਾਰੀ ਲਗਾਤਾਰ ਧਮਕੀਆਂ ਆ ਰਹੀਆਂ ਵਾ ਲਗਾਤਾਰ ਵਪਾਰੀਆਂ ਨੂੰ ਰੋਹੇ ਮਹੀਨੇ ਜੀ ਤੱਕ 5-7 ਇਹੋ ਕੰਮ ਹੋ ਗਏ ਆ ਹੂੰ ਤੇ ਕੋਈ ਸੁਣਵਾਈ ਸੁਣਨੀ ਤੇ ਕੋਈ ਹੋਏਗੀ ਵੀ ਤਾਂ ਕੀ ਮੰਨ ਕਰਦੇ ਜੀ ਪ੍ਰਸ਼ਾਸਨ ਕੋਲੋਂ ਕਰੀ ਸਾਹ ਦਿੱਤਾ ਜਾਵੇ ਨਾਲ ਸਾਡਾ ਕਿੰਨਾਂ ਦੀ ਹਾਲ ਕੀਤੀ ਜਾਵੇ ਇਹਨਾਂ ਨੂੰ ਅੰਦਰ ਡੱਕਿਆ ਜਾਵੇ ਜਿਹੜੀ ਫਾਇਰਿੰਗ ਹੋਈ ਹੈ ਜੇਲੇ ਸ਼ੌਕ ਦੇ ਕੀ ਮਾਮਲਾ ਹੈ ਇਹ ਪਰਮਿੰਦਰ ਸਿੰਘ ਹੈ ਇਹਨਾਂ ਦਾ ਹਰਦੀਪ ਸਿੰਘ ਦਾ ਬੇਟਾ ਪਰਮਿੰਦਰ ਸਿੰਘ ਜੀ ਉਹ ਮਿੰਟੂ ਇਹਨੂੰ ਕਿਹਦਾ ਖਾਲਾ ਹੀ ਵੀ ਸਾਨੂੰ ਕੋਈ ਪ੍ਰੋਤੀ ਨਹੀਂ ਆਈ ਇਹ ਰਾਤ ਅੱਜ ਸਵੇਰੇ ਤੜਕੇ 4:00 40 ਤੇ ਲੱਗ ਕੇ ਜਾ ਕੇ ਇਹਦੇ ਛੱਟੇ ਤੇ ਟਿਕਾ ਤੇ ਆ ਕੇ ਤਸਵੀਰ ਪਾ ਚ ਇਹਦੇ ਟਿਕਾ ਤੇ ਨਾ ਗੋਲਦਮਾਗ ਲਏ ਉਹ ਤਸਸੀਸੀਟੀਵੀ ਕੈਮਰਾ ਦੇਖ ਰਹੇ ਖੜਾ ਰਹੇ ਤੇ ਡੰਪ ਚ ਕਾਇਆ ਫਿਰ ਜੋ ਵੀ ਹੁੰਦੀ ਹੈ ਤੇ ਸਾਹਮਣੇ ਜੋ ਤੱਤ ਇਹਦਾ ਮੁਕਰਮੰਦ ਜੀ ਕੀਤਾ ਜਾ ਰਿਹਾ ਤੇ ਰੋਟੀ ਕਿੰਨੀ ਰਕਮ ਮੰਗੀ ਗਈ ਜੀ ਰੋਟੀ ਕਿੰਨੀ ਮੰਗੀ 50 ਲੱਖ ਰੁਪਈਆ ਮੰਗਦੇ ਪਰ ਉਹਦੇ ਉਹਦੇ ਕਰਕੇ ਕੋਈ ਕੋਈ ਨੁਕਸਾਨ ਤਾਂ ਨਹੀਂ ਕੋਈ ਹੋਇਆ ਨਹੀਂ ਨੁਕਸਾਨ ਤਾਂ ਪਜਾਈ ਆ ਬਸ ਤੇ ਕਦੇ ਛੱਟ ਜੇ ਮਾਰੀ ਉਹਦੋਂ ਦੁਕਾਨ ਬੰਦਾ ਹੁੰਦੀਆਂ ਵਾ ਤਕਰੀਬਨ ਫਿਰ ਉਹਨੂੰ ਮਾਰ ਕੇ ਕਦੇ ਟਰੈਕਟਰ ਮੰਤ ਮਗਾਉਣ ਵਾਸਤੇ ਉਹਦੇ ਛੱਟ ਚ ਮਾਰ ਕੇ ਗਏ ਨੇ ਤੇ ਰੋਟੀ ਮੰਗਣ ਵਾਲੇ ਦਾ ਪਤਾ ਕੀ ਨਾਮ ਨੂੰ ਸਰ ਰੋਟੀ ਨੰਬਰ ਉਹਦਾ ਨਾਮ ਹੀ ਦੱਸਿਆ ਉਹਦੀ ਇੱਕ ਵਾਰੀ ਮੈਨੂੰ ਸਾਨੂੰ ਇਹ ਵੀ